मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायों। ख्वाब में दस्तार पर, ऊंचे कोहसार पर, दिल के सुरों से कहो, दाऊद का शिगायों। मैं परेशान था।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਸੋਲਾਂ ਅਧਿਆਇ ਦੀ ਦੋ ਅਤੇ ਤਿੰਨ ਆਇਤ ਵਿੱਚ ਇੱਦਾਂ ਪੜ੍ਹਦੇ ਹਾਂ: ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਭਈ ਸੰਝ ਦੇ ਵੇਲੇ ਤੁਸੀਂ ਆਖਦੇ ਹੋ, ਭਲਕੇ ਨਿੱਥਲ ਹੋਊ ਕਿਉਂਕਿ ਆਕਾਸ਼ ਲਾਲ ਹੈ, ਅਤੇ ਸਵੇਰ ਨੂੰ ਆਖਦੇ ਹੋ, ਅੱਜ ਹਨੇਰੀ ਵਰੇਗੀ ਕਿਉਂਕਿ ਆਕਾਸ਼ ਲਾਲ ਅਤੇ ਗਹਿਰਾ ਹੈ। ਆਕਾਸ਼ ਦੇ ਤੌਰ ਭੌਰ ਦੀ ਜਾਚ ਕਰਨੀ ਤੁਹਾਨੂੰ ਆਉਂਦੀ ਹੈ, ਪਰ ਸਮਿਆਂ ਦੇ ਨਿਸ਼ਾਨ ਮਾਲੂਮ ਨਹੀਂ ਕਰ ਸਕਦੇ। ਪ੍ਰਭੂ ਯਿਸੂ ਮਸੀਹ ਵੱਖ-ਵੱਖ ਵਿਸ਼ਿਆਂ 'ਤੇ ਲੋਕਾਂ ਦੀ ਮੁਹਾਰਤ, ਸਮਝ ਅਤੇ ਬੁੱਧੀ ਦਾ ਵਰਣਨ ਕਰਦੇ ਹਨ ਕਿ ਉਹ ਕਿਵੇਂ ਸੋਚਦੇ ਅਤੇ ਵਿਸ਼ਲੇਸ਼ਣ ਕਰਦੇ ਹਨ। ਉਦਾਹਰਣ ਵਜੋਂ ਮੌਸਮ। ਮਨੁੱਖ ਆਪਣੇ ਨਿਰੀਖਣ ਅਤੇ ਅਨੁਭਵ ਰਾਹੀਂ ਬਹੁਤ ਕੁਝ ਸਿੱਖਦਾ ਹੈ ਅਤੇ ਉਸ ਨੂੰ ਆਪਣੀ ਸਮਝ, ਬੁੱਧੀ ਅਤੇ ਗਿਆਨ ਵਿੱਚ ਬਹੁਤ ਭਰੋਸਾ ਹੁੰਦਾ ਹੈ। ਉਹ ਮੌਸਮ ਦੇ ਗਿਆਨ ਨਾਲ ਭਵਿੱਖ ਦੀ ਯੋਜਨਾ ਬਣਾਉਂਦੇ ਹਨ, ਬੀਜ ਕਦੋਂ ਬੀਜਣਾ ਹੈ ਅਤੇ ਕਦੋਂ ਉਹਦੀ ਵਾਢੀ ਕਰਨੀ ਹੈ। ਪਰ ਜਦੋਂ ਅਧਿਆਤਮਿਕ ਜਾਂ ਆਤਮਿਕ ਮਾਮਲਿਆਂ ਦੀ ਗੱਲ ਆਉਂਦੀ ਹੈ ਤਾਂ ਉਹ ਆਪਣੀ ਅਗਿਆਨਤਾ ਅਤੇ ਮੂਰਖਤਾ ਦਾ ਪ੍ਰਦਰਸ਼ਨ ਕਰਦੇ ਹਨ। ਮਨੁੱਖ ਇਹ ਕਿਉਂ ਨਹੀਂ ਸਮਝਦਾ ਕਿ ਮਨੁੱਖ ਜਾਤੀ ਉੱਤੇ ਪਾਪ ਦੇ ਪ੍ਰਭਾਵ ਕਾਰਨ ਉਹ ਨਰਕ ਵਿੱਚ ਪਰਮੇਸ਼ਵਰ ਦੀ ਸਜ਼ਾ ਵੱਲ ਵਧ ਰਿਹਾ ਹੈ? ਆਪਣੀ ਅਗਿਆਨਤਾ ਅਤੇ ਮੂਰਖਤਾ ਦੇ ਕਰਕੇ ਉਹ ਪਰਮੇਸ਼ਵਰ ਨੂੰ ਨਾਰਾਜ਼ ਅਤੇ ਗੁੱਸੇ ਕਰਦਾ ਹੈ। ਮਨੁੱਖ ਨੂੰ ਪਰਮੇਸ਼ਵਰ ਦੀ ਚੰਗਿਆਈ ਪ੍ਰਗਟ ਕਰਨ ਲਈ ਪ੍ਰਭੂ ਯਿਸੂ ਮਸੀਹ ਮਨੁੱਖ ਬਣ ਕੇ ਇਸ ਸੰਸਾਰ ਵਿੱਚ ਆਏ। ਮਨੁੱਖ ਦੀ ਥਾਂ ਸਲੀਬ ਤੇ ਮਨੁੱਖ ਦੀ ਸਜ਼ਾ ਝੱਲੀ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜਿਉਂਦਾ ਉੱਠ ਖਲੋਇਆ, ਤਾਂ ਜੋ ਹਰ ਕੋਈ ਜੋ ਕੋਈ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ ਅਤੇ ਉਸ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਮੰਨ ਕੇ ਦਿਲ ਵਿੱਚ ਸਵੀਕਾਰ ਕਰਦਾ ਹੈ, ਸੋ ਬਚਾਇਆ ਜਾਵੇ, ਮੁਕਤੀ ਪਾਵੇ।
ਉਹ ਹੁਣ ਪਰਮਾਤਮਾ, ਆਤਮਿਕ ਮਾਮਲਿਆਂ ਅਤੇ ਧਾਰਮਿਕਤਾ ਦੇ ਬਾਰੇ ਅਣਜਾਣ ਨਹੀਂ ਰਹਿੰਦਾ, ਸਗੋਂ ਵਿਸ਼ਵਾਸ ਕਰਨ ਵਾਲਾ ਬੁੱਧੀਮਾਨ ਬਣ ਜਾਂਦਾ ਹੈ ਅਤੇ ਪਰਮੇਸ਼ਵਰ ਨੂੰ ਖੁਸ਼ ਕਰਨਾ ਆਰੰਭ ਕਰਦਾ ਹੈ। ਆਪਣੀਆਂ ਜ਼ਿੰਦਗੀਆਂ ਸਮਰਪਿਤ ਪਰਮੇਸ਼ਵਰ ਅੱਗੇ ਕਰ ਦਿਓ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ। ਧੰਨਵਾਦ।